ਅਕਾਲੀ ਸ਼ਬਦ ਬਹੁਤ ਵੱਡਾ ਸੀ। ਅਕਾਲੀ ਅਕਾਲ ਪੁਰਖ ਨਾਲ ਜੁੜਿਆ ਹੋਇਆ ਸ਼ਬਦ ਹੈ। ਅਸੀਂ ਲੋਕ ਹੈ ਜਿਹੜੇ ਉਹ ਸਿੱਖੀ ਤੋਂ ਬਹੁਤ ਦੂਰ ਚਲੇ ਗਏ ਹੈ। ਮਨਮੱਤ ਕਹਾਣੀਆਂ ਸੁਣਨੀਆਂ, ਸੰਪਟ ਲਾ ਕੇ ਪਾਠ ਕਰਾਉਣੇ ਕਰਨੇ, ਟੂਣੇ ਟਾਮਣ ਕਰਨੇ ਤੇ ਹੋਰ ਅਨੇਕਾਂ ਤਾਂਤਰਿਕਾਂ ਦੇ ਜਾਲ ਵਿੱਚ ਫਸਣਾ, ਇਹ ਸਭ ਤੋਂ ਵੱਧ ਕੰਮ ਸਾਡਾ ਸਿੱਖ ਕਰ ਰਿਹਾ। ਉਹ ਕਿਉਂ ਕਰ ਰਿਹਾ ਹੈ? ਉਹ ਇਸ ਕਰਕੇ ਕਰ ਰਿਹਾ ਹੈ ਕਿ ਲੰਬਾ ਸਮਾਂ ਪੰਥਕ ਪਾਰਟੀ ਦਾ ਰਾਜ ਰਿਹਾ ਤੇ ਸਿੱਖ ਸੰਸਥਾਵਾਂ ਤੇ ਕਬਜ਼ਾ ਰਿਹਾ ਤੇ ਆਪਣੇ ਸਵਾਰਥ ਵਾਸਤੇ ਉਹਨਾਂ ਕਮੇਟੀਆਂ ਨੂੰ ਵਰਤਿਆ ਗਿਆ, ਜਥੇਦਾਰਾਂ ਨੂੰ ਵਰਤਿਆ ਗਿਆ ਤੇ ਜਿਹੜਾ ਕੌਮ ਦਾ ਭਲਾ ਉਸ ਬਾਰੇ ਨਹੀਂ ਸੋਚਿਆ ਗਿਆ। ਕੋਈ ਮਰਦਾ ਮਰੇ, ਕੋਈ ਮਰਜ਼ਾਦਾ ਤੋਂ ਉਲਟ ਚੱਲਦਾ ਚੱਲੇ, ਕੋਈ ਸਿੱਖੀ ਦਾ ਪ੍ਰਚਾਰ ਨਹੀਂ ਕਰਨਾ, ਕੋਈ ਅੰਮ੍ਰਿਤ ਛਕਦਾ ਛਕੇ, ਕੋਈ ਛੱਡਦਾ ਛੱਡੇ। ਇਹ ਪਰੰਪਰਾ ਜਿਹੜੀ ਪੰਦਰਾਂ ਸਾਲ ਬਾਦਲ ਦੇ ਰਾਜ ਵਿੱਚ ਰਹੀ ਹੈ। ਡੰਮੀ ਜਥੇਦਾਰ ਬਣਾਉਣੇ, ਡੰਮੀ ਅੰਮ੍ਰਿਤ ਛਕਾਉਣੇ ਤੇ ਡੰਮੀ ਗੱਲਾਂ ਕਰਨੀਆਂ ਤੇ ਡੰਮੀ ਆ ਜਿਹੜੇ ਕੱਪੜੇ ਪਾਉਣੇ, ਪਹਿਰਾਵਾ, ਇਹ ਖਾਸ ਕਰਕੇ ਅਕਾਲੀ ਦਲ ਦੇ ਹਿੱਸੇ ਵਿੱਚ ਆਇਆ। ਸ਼੍ਰੋਮਣੀ ਕਮੇਟੀ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਵਰਤਿਆ ਜਾਂਦਾ ਹੈ, ਉਹਦੇ ਪੈਸੇ ਦੀ ਦੁਰਵਰਤੋਂ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਉਹ ਪੈਸਾ ਜਿਹੜਾ ਹੈਗਾ ਫੋੜਿਆਂ ਤੇ ਕੈਂਸਰ ਦੇ ਰੂਪ ਵਿੱਚ ਨਿਕਲਦਾ ਹੈ। ਇਹ ਨਾ ਸੋਚੋ ਵੀ ਆਪਾਂ ਫਲਾਨਾ ਬੰਦਾ ਗੁਰਦੁਆਰੇ ਦਾ ਖਾ ਕੇ ਆਨੰਦ ਮਾਣ ਗਿਆ, ਤੀਜੀ ਪੀੜ੍ਹੀ ਤੱਕ ਵੀ ਜਾਂਦਾ, ਨਾਸ ਹੋ ਜਾਂਦੀ ਹੈ। ਸੋ ਜੇ ਸਾਡਾ ਅਕਾਲੀ ਦਲ ਗੁਰੂ ਮਹਾਰਾਜ ਦੇ ਸਿੱਖ ਸਿਧਾਂਤਾਂ ਤੇ ਚੱਲਦਾ, ਸਾਡੇ ਗੁਰੂ ਸਾਹਿਬਾਨਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਉਸ ਕੁਰਬਾਨੀਆਂ ਨੂੰ ਇਹਨਾਂ ਨੇ ਇੱਕ ਪਾਸੇ ਰੱਖ ਕੇ ਆਪ ਹੁਦਰੀਆਂ ਚਲਾਈਆਂ ਤੇ ਕੀ ਸਾਡੇ ਗੁਰੂ ਅਰਜਨ ਦੇਵ ਜੀ ਸੋਚਦੇ ਹੋਣਗੇ ਵੀ ਮੈਂ ਇਹਨਾਂ ਲੋਕਾਂ ਦੀ ਖਾਤਰ ਤੱਤੀ ਤਵੀ ਤੇ ਬੈਠਾ? ਗੁਰੂ ਹਰਗੋਬਿੰਦ ਸਾਹਿਬ ਸੋਚਦੇ ਹੋਣਗੇ ਵੀ ਮੈਂ ਆਪਣੀ ਲੜਕੀ ਦੇ ਵਿਆਹ ਵੇਲੇ ਵੀ ਜੰਗਾਂ ਦੇ ਵਿੱਚ ਸੀਗਾ। ਗੁਰੂ ਤੇਗ ਬਹਾਦਰ ਸਾਹਿਬ ਸੋਚਦੇ ਹੋਣਗੇ ਵੀ ਇਹਨਾਂ ਲੋਕਾਂ ਖਾਤਰ ਮੈਂ ਸੀਸ ਕਟਾਇਆ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਕਹਿੰਦੇ ਹੋਣਗੇ ਵੀ ਯਾਰ ਮੈਂ ਇਹਨਾਂ ਲੋਕਾਂ ਦੀ ਖਾਤਰ ਆਪਣੇ ਚਾਰ ਪੁੱਤ ਵਾਰੇ, ਮਾਂ ਵਾਰੀ, ਪਿਤਾ ਵਾਰਿਆ, ਧਰਮ ਦੇ ਖਾਤਰ ਬਾਈ ਜੀ ਲਾਏ। ਪਰ ਅਸੀਂ ਉਹ ਲੋਕ ਐ, ਕਾਇਰ ਲੋਕ ਬਣ ਗਏ, ਕਾਇਰ, ਸਿਰਫ ਪੈਸੇ ਤੱਕ, ਸਕੀਮਾਂ ਤੱਕ। ਜਿਹੜੀ ਸਾਡੀ ਕਾਇਰਤਾ ਜਿਹੜੀ ਸਾਡੇ 'ਚ ਵੱਧ ਗਈ। ਇੱਕ ਐਗਜ਼ਾਮਪਲ ਦਿੰਦਾ ਮੈਂ, ਬਾਹਰਲੇ ਦੇਸ਼ ਜ਼ਿਆਦਾਤਰ ਉੱਥੇ ਬੱਚਿਆਂ ਨੂੰ ਪਾਣੀ ਵਿੱਚ ਤਰਾਇਆ ਜਾਂਦਾ, ਜਿਹੜੇ ਗੋਰੇ ਆ ਤਰਾਉਂਦੇ ਆ, ਤੋਰਦੇ ਆ, ਤੈਰਦੇ ਉਹਨਾਂ ਦੇ ਬੱਚੇ। ਤੋਂ ਆਪਣੇ ਪੰਜਾਬੀ ਵੀ ਲੈ ਗਿਆ ਤੇ ਉਹ ਡੁੱਬ ਗਿਆ, ਬੱਚਾ ਡੁੱਬ ਗਿਆ। ਜਦੋਂ ਉਹਨੇ ਗੋਰੇ ਨੇ ਕੱਢਿਆ ਜਾ ਕੇ ਭੱਜ ਕੇ, ਤਾਂ ਉਹ ਬੱਚੇ ਦੀ ਮਾਂ ਨੂੰ ਫੜਾਇਆ, ਤਾਂ ਉਹਨੇ ਬੱਚੇ ਨੂੰ ਚੁੱਕਿਆ ਤੇ ਘਰੇ ਚਲੀ ਗਈ। ਤਾਂ ਗੋਰਾ ਕਹਿੰਦਾ ਯਾਰ ਇਹ ਪੰਜਾਬੀ ਕੌਮ ਨੂੰ ਬੜਾ ਵਧੀਆ ਸਮਝਦੇ ਸੀ, ਪਰ ਇਹਨਾਂ ਨੇ ਤਾਂ ਯਾਰ ਕੋਈ ਧੰਨਵਾਦ ਵੀ ਨਹੀਂ ਕੀਤਾ। ਤਾਂ ਉਹਦੀ ਭਾਸ਼ਾ ਨੂੰ ਉੱਥੋਂ ਲੰਬੇ ਸਮੇਂ ਤੋਂ ਪੰਜਾਬੀ ਹੈ ਜਿਹੜਾ ਰਹਿ ਰਿਹਾ, ਉਹ ਸਮਝਦਾ ਸੀ। ਉਹ ਕਹਿੰਦਾ ਬਾਈ ਜੀ ਤੁਸੀਂ ਤਾਂ ਇਹਦਾ ਬੱਚਾ ਹੀ ਪਾਣੀ ਚੋਂ ਕੱਢਿਆ ਹੈ, ਤੁਹਾਡਾ ਧੰਨਵਾਦ ਕੀ ਕਰਨਾ, ਇਹਨਾਂ ਨੇ ਤਾਂ ਗੁਰੂ ਗੋਬਿੰਦ ਸਿੰਘ ਦਾ ਧੰਨਵਾਦ ਨਹੀਂ ਕੀਤਾ ਜਿਹਨੇ ਇਹਨਾਂ ਦੀ ਖਾਤਰ ਆਪਣੇ ਪੁੱਤ ਮਰਵਾਤੇ। ਅਸੀਂ ਉਹ ਲੋਕ ਬਣ ਗਏ ਸਵਾਰਥ ਵਾਸਤੇ। ਆਟਾ ਸਕੀਮ, ਦਾਲ ਸਕੀਮ, ਬਾਦਲ ਨੇ ਮੋਟਰਾਂ ਦਿੱਤੀਆਂ, ਫੇਸਬੁੱਕ ਤੇ ਬੜੇ ਬੋਲਦੇ ਆ, ਸਾਨੂੰ ਫੇਸ ਆਪਣਾ ਮੋਟਰਾਂ ਦਿੱਤੀਆਂ ਜੀ, ਸਾਨੂੰ ਬਾਦਲ ਨੇ ਉਹ ਦਿੱਤਾ ਜੀ, ਸਾਨੂੰ ਆਹ ਦਿੱਤਾ। ਜਦੋਂ ਸਾਡਾ ਵਿਰਸਾ ਹੀ ਖਤਮ ਹੋ ਗਿਆ, ਸਾਡਾ ਇਤਿਹਾਸ ਹੀ ਖਤਮ ਹੋ ਗਿਆ, ਸਾਡੀ ਕੁਲ ਹੀ ਖਤਮ ਹੋ ਗਈ, ਸਾਡੀ ਜਨਰੇਸ਼ਨ ਹੀ ਖਤਮ ਹੋ ਗਈ, ਸਾਡੀ ਸੋਚ ਖਤਮ ਹੋ ਗਈ, ਸਾਨੂੰ ਹਰ ਪੱਧਰ ਤੇ ਗੁਲਾਮ ਕਰ ਲਿਆ, ਤੇ ਫਿਰ ਤੁਹਾਡੀਆਂ ਮੋਟਰਾਂ ਕੀ ਕੰਮ ਨਾ, ਜਾਂ ਤੁਹਾਡੀਆਂ ਆਟਾ ਦਾਲ ਸਕੀਮਾਂ ਕੀ ਕੰਮ ਨਾ। ਸਿੱਖੀ ਸਾਡੀ ਕਿੱਥੇ ਸੀ ਤੇ ਕਿੱਥੇ ਅਸੀਂ ਚਲੇ ਗਏ। ਉਹ ਸਿੱਖੀ ਦੇ ਵਿੱਚੋਂ ਹੀ ਸੀਗੇ। ਜਦੋਂ ਅਸੀਂ ਆਪਣੇ ਬਜ਼ੁਰਗ ਕਣਕ ਵੱਢਦੇ ਸੀ ਤਾਂ ਇੱਕ ਦੂਜੇ ਦੇ ਨਾਲ ਜਾ ਕੇ ਉਹਦੇ ਨਾਲ ਵਢਾ ਕੇ ਆਉਂਦੇ ਸੀ। ਉਹ ਸਿੱਖੀ 'ਚੋਂ ਉੱਠੀਆਂ ਹੋਈਆਂ ਬਰਕਤਾਂ ਸੀ। ਜੇ ਕੋਈ ਬਿਮਾਰ ਹੋ ਜਾਂਦਾ ਤਾਂ ਉਹ ਚਾਰ ਬੰਦੇ ਇਕੱਠੇ ਹੋ ਕੇ ਉਹਦੀ ਕਣਕ ਤੂੜੀ ਪਾਣੀ ਸਾਂਭ ਕੇ ਆਉਂਦੇ।
ਵੀ ਵਿਚਾਰਾ ਇਹ ਪਿੱਛੇ ਰਹਿ ਗਿਆ ਜਾਂ ਬਿਮਾਰ ਹੈ, ਉਹ 'ਚ ਦਇਆ ਸੀ ਉਹਨਾਂ ਲੋਕਾਂ 'ਚ। ਹੁਣ ਕੀ ਹੈ, ਉਹਨਾਂ ਚੀਜ਼ਾਂ ਨੂੰ ਖਤਮ ਕਰਤਾ, ਅਸੀਂ ਦੂਰ ਹੋ ਗਏ। ਰਹਿੰਦਾ ਖੂੰਹਦਾ ਸਾਨੂੰ ਸੋਸ਼ਲ ਮੀਡੀਆ ਨੇ ਕਰਤਾ, ਮੋਬਾਈਲਾਂ ਨੇ ਕਰਤਾ। ਹਰੇਕ ਦੇ ਬੱਚੇ ਕੋਲੇ, ਹਰੇਕ ਦੇ ਘਰ ਵਾਲੀ ਕੋਲੇ, ਹਰੇਕ ਦੇ ਪੁੱਤ ਧੀ ਕੋਲੇ ਮੋਬਾਈਲ ਅੱਡੋ ਅੱਡ ਆਪਣੇ ਕਮਰਿਆਂ 'ਚ ਬੈਠੇ ਆ, ਆਪਣੇ 'ਚ ਹੀ ਮਸਤ ਆ, ਚਾਹੇ ਘਰੋਂ ਚੋਰੀ ਹੋ ਜੇ। ਸੋ ਇਹ ਦੇਣ ਹੈ ਜਿਹੜੀ ਸਾਡੀ ਪਰੰਪਰਾ ਨੂੰ ਖਤਮ ਕਰਨ ਦੀ ਦੇਣ ਹੈ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਵਿੱਚੋਂ ਆਈ ਹੈ। ਲੰਬਾ ਸਮਾਂ ਰਾਜ ਕਰਕੇ ਕੋਈ ਸਿੱਖੀ ਦੇ ਲਿਟਰੇਚਰ ਨਹੀਂ ਵੰਡੇ, ਕੋਈ ਅਕਾਲ ਤਖਤ ਦੀ ਮਾਣ ਮਰਯਾਦਾ ਨੂੰ ਨਹੀਂ ਰੱਖਿਆ। ਜੋ ਆਪਦਾ ਹੁਕਮ ਸੀ ਉਹ ਜਥੇਦਾਰ ਨੂੰ ਦੇਤਾ ਲਿਖ ਕੇ, ਉਹ ਸੁਣਾ ਦਿੰਦਾ। ਉਹ ਵੀ ਪੱਗਾਂ 'ਚ ਸਿਰ ਫਸਾਈ ਫਿਰਦੇ ਜਥੇਦਾਰ, ਦਿਮਾਗ ਤੋਂ ਨਹੀਂ ਕੰਮ ਲੈਂਦੇ। ਹਾਂ, ਅਸੀਂ ਵੇਖ ਲੈਂਦੇ ਵੀ ਦਾੜ੍ਹਾ ਰੱਖਿਆ, ਬੜੇ ਸੋਹਣੇ ਸ਼ਸਤਰ ਬਸਤਰ ਪਾਏ ਆ, ਉਹ ਤਾਂ ਭਾਈ ਗੁਰੂ ਦੀ ਵਰਦੀ ਹੈ, ਉਹਨੂੰ ਨਾ ਦੇਖੋ ਤੁਸੀਂ, ਉਹਦੇ ਵਿੱਚ ਕੀ ਹੈ ਬੰਦੇ ਦੇ ਉਹਨੂੰ ਦੇਖੋ। ਤਾਂ ਇਹ ਬਾਦਲ ਕੇ ਬਕਿਆਊ ਜਥੇਦਾਰ ਬਣ ਗਏ, ਜੋ ਬਾਦਲ ਕੇ ਕਹਿੰਦੇ ਸੀ। ਕਿਉਂਕਿ ਇੱਕ ਤਾਂ ਹੁੰਦਾ ਪੜ੍ਹਿਆ ਲਿਖਿਆ ਜਥੇਦਾਰ, ਇੱਕ ਗ੍ਰੰਥੀਆਂ ਚੋਂ ਲਏ ਵੇ ਜਥੇਦਾਰ ਨੇ ਇਹ। ਚਾਪਲੂਸੀ ਕਰਨੀ ਕਿਤੇ ਮੈਨੂੰ ਸ਼੍ਰੋਮਣੀ ਕਮੇਟੀ ਚੋਂ ਨਾ ਕੱਢ ਦੇਣਾ, ਫਿਰ ਬਾਦਲ ਕਿਹਾ ਤੂੰ ਮੈਂ ਆਹ ਲਊਂਗਾ, ਫਿਰ ਗਲਤ ਫੈਸਲੇ ਕਰਨੇ ਵੀ ਜਾ ਕੇ ਪ੍ਰਕਾਸ਼ ਸਿੰਘ ਬਾਦਲ ਖੁਸ਼ ਹੋਊਗਾ, ਜਥੇਦਾਰ ਆਹ ਕਰਕੇ ਆਇਆ, ਸੁਖਬੀਰ ਬਾਦਲ ਖੁਸ਼ ਹੋਊਗਾ, ਬੀਬੀ ਹਰਸਿਮਰਤ ਖੁਸ਼ ਹੋਊਗੀ, ਮਜੀਠੀਆ ਖੁਸ਼ ਹੋਊਗਾ, ਸਾਹਿਬ ਖੁਸ਼ ਹੋਊਗਾ, ਇਹ ਕਹਿੰਦੇ ਰਹੇ ਆ। ਉਹ ਇਹ ਕੀ ਸਾਹਿਬ ਖੁਸ਼ ਕਰੇਗਾ? ਸਾਹਿਬ ਉੱਪਰ ਵਾਲਾ ਜੇ ਨਾਰਾਜ਼ ਹੋ ਗਿਆ ਨਾ, ਜੇ ਤੁਹਾਡੇ ਤੋਂ ਨਾਰਾਜ਼ ਹੋ ਗਿਆ, ਸਭ ਕੁਝ ਪੱਟ ਦੂ, ਪੱਟਤਾ। ਗਲਤ ਫੈਸਲੇ ਕਰਾਏ, ਸਿੱਖੀ ਪਰੰਪਰਾਵਾਂ ਨੂੰ ਖਤਮ ਕੀਤਾ ਤੇ ਗੁਰੂ ਸਾਹਿਬ ਦੀ ਮਰਯਾਦਾ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਨੇ ਇਹ ਗੱਲ ਕਹੀ ਸੀ ਵੀ ਦੇਹਧਾਰੀ ਬੰਦੇ ਨੂੰ ਮੱਥਾ ਨਹੀਂ ਟੇਕਣਾ, ਕਿਹਾ ਸੀ ਨਾ। ਤਾਂ ਜਿੱਦੇ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਹੋਈ ਹੈ, ਉਸ ਨੂੰ ਮੱਥਾ ਟੇਕਿਆ ਗਿਆ। ਵੀਡੀਓ ਕੱਢ ਲਓ ਜੇ ਮੈਂ ਝੂਠ ਬੋਲਦਾ। ਈਵਨ ਉੱਥੇ ਐਸਜੀਪੀਸੀ ਦੇ ਮੈਂਬਰ ਸਾਹਿਬਾਨਾਂ ਵੱਲੋਂ, ਪ੍ਰਧਾਨ, ਜਥੇਦਾਰ ਹੋਰ ਸਾਰੇ ਮੌਜੂਦ ਸੀ, ਕਿਸੇ ਇੱਕ ਬੰਦੇ ਨੇ ਨਹੀਂ ਕਿਹਾ ਵੀ ਯਾਰ ਇਹ ਸਿੱਖ ਪਰੰਪਰਾ ਦੇ ਉਲਟ ਹੈ, ਆਪਾਂ ਇਹ ਕੰਮ ਨਾ ਕਰੋ। ਠੀਕ ਹੈ, ਅਕਾਲੀ ਦਲ ਦਾ ਸਰਪ੍ਰਸਤ ਰਿਹਾ, ਪੰਜ ਵਾਰ ਦਾ ਮੁੱਖ ਮੰਤਰੀ ਰਿਹਾ, ਰਿਸਪੈਕਟ ਕਰਨੀ, ਇੱਜ਼ਤ ਕਰਨੀ ਉਹ ਵੱਖਰੀ ਗੱਲ ਹੈ, ਪਰ ਸਾਡੇ ਤੋਂ ਇਹ ਪਿਰਤ ਪਈ ਹੋਈ ਕਿੱਧਰ ਜਾਊਗੀ, ਤੁਸੀਂ ਵੀਡੀਓ ਕੱਢ ਲਓ। ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ। ਦੂਜੀ ਗੱਲ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਵੀ ਯਾਦਗਾਰ ਨਹੀਂ ਮਨਾਉਣੀ।
ਤੇ ਆ ਪੱਟ ਕੇ ਕਿੰਨੂਆਂ ਦੇ ਬਾਗ ਬੂਟੇ ਦਸ, ਤੇ ਉੱਥੇ ਯਾਦਗਾਰ ਵੀ ਬਣਾਤੀ। ਯਾਰ ਸਾਨੂੰ ਇਹ ਲੋਕ ਕੀ ਸੇਧ ਦੇ ਕੇ ਜਾਂਦੇ, ਅਸੀਂ ਕਿੱਧਰ ਨੂੰ ਤੁਰ ਰਹੇ ਹਾਂ? ਜਿਹੜੇ ਪੰਜ ਵਾਰ ਦੇ ਮੁੱਖ ਮੰਤਰੀ ਬਣ ਗਏ, ਗ੍ਰਹਿ ਮੰਤਰੀ ਬਣ ਗਏ, ਓੜਮਾ ਕੋੜਮਾ ਮੰਤਰੀ ਬਣ ਗਏ, ਲੰਬਾ ਸਮਾਂ ਰਾਜ ਕੀਤਾ ਹੋਵੇ, ਸਾਨੂੰ ਕੀ ਸਿਖਾ ਕੇ ਗਏ ਨੇ, ਕੀ ਸਿਖਾ ਰਹੇ ਨੇ, ਕਿਹੜੇ ਰਾਹ ਪਾ ਰਹੇ ਨੇ? ਇਹ ਸਿੱਖ ਪਰੰਪਰਾ ਦੇ ਉਲਟ ਹੈ ਇਹ ਚੀਜ਼ਾਂ, ਯਾਦਗਾਰਾਂ ਬਣਾਉਣੀਆਂ ਔਰ ਬੰਦੇ ਨੂੰ ਮੱਥਾ ਟੇਕਣਾ, ਮਰੇ ਨੂੰ ਤਾਂ ਜਮੀ ਨਹੀਂ ਟੇਕਣਾ ਚਾਹੀਦਾ। ਨਾਂਗੇ ਆਵਣਾ ਨਾਂਗੇ ਜਾਣਾ, ਹਰ ਹੁਕਮ ਪਿਆ ਕਿਆ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸੋ ਕੀਜੈ, ਗੁਰਬਾਣੀ ਦਾ ਫਰਮਾਨ ਹੈ। ਬੰਦੇ ਦੇ ਪੱਲੇ ਧੇਲੇ ਕੀ ਹੈ, ਕਿਉਂ ਰੋਸ ਕਰੀਏ ਕਿਸੇ ਤੇ, ਉਹਦੀ ਚੀਜ਼ ਹੈ, ਲੈ ਜਾਊਗਾ। ਇਹ ਚੀਜ਼ਾਂ ਨੇ ਸਾਨੂੰ ਕਿਹੜੇ ਪਾਸੇ ਲਾਤਾ। ਪਰਪੱਕ ਸਿੱਖੀ ਖਤਮ ਹੋ ਗਈ। ਇੱਕ ਚੀਜ਼ ਤੇ ਲੋਕ ਵਿਸ਼ਵਾਸ ਕਰਦੇ ਸੀ, ਮੂਲ ਮੰਤਰ ਦਾ ਪਾਠ ਕਰਦੇ ਸੀ, ਅਨੁਭਵ ਹੁੰਦਾ ਸੀ, ਟਿਕਾ ਸੀ, ਰਿਹਾ ਸੀ ਲੋਕਾਂ ਕੋਲੇ। ਤੇ ਅੱਜ ਨੂੰ ਇੱਕ ਨੂੰ ਕਹਿ ਦਿਓ ਵੀ ਫਲਾਣੇ ਥਾਂ ਢੋਲ ਵੱਜਦਾ, ਉੱਥੇ ਜਾ ਵੜੂ, ਘੰਟੇ ਨੂੰ ਕਹਿ ਦੇ ਇੱਥੇ ਜਾ ਵੜਾ, ਉੱਥੇ ਜਾ ਵੜੂ, ਤੜਕੇ ਉੱਠਦੇ ਨੂੰ ਕਹਿ ਦੇ ਇੱਥੇ ਜਾ ਵੜਾ, ਉੱਥੇ ਜਾ ਵੜੂ, ਸਾਰਿਆਂ ਕੋਲੇ ਸਾਡੇ ਜਾਣ ਲੱਗ ਗਏ। ਇਹ ਲਾਇਕ ਹੀ ਨੇ ਲੀਡਰਾਂ ਨੇ। ਉਹ ਵੋਟਾਂ ਲੈਣ ਜਾਂਦੇ ਸੀ, ਪੈਰੀ ਹੱਥ ਲਾਉਂਦੇ, ਬਾਬਾ ਜੀ ਬਾਬਾ ਜੀ। ਜਿਹੜੇ ਸਾਡੇ ਅਨਪੜ੍ਹ ਲੋਕ ਸੀ ਉਹਨਾਂ ਨੂੰ ਇਹ ਸੀ ਵੀ ਯਾਰ ਬਾਬੇ ਦੇ ਪੈਰੀ ਹੱਥ ਲਾਉਂਦੇ। ਉਹ ਮੂਰਖ ਲੋਕੋ, ਬਾਬਾ ਰਾਤ ਨੂੰ ਫੰਡ ਦਿੰਦਾ ਉਹਨਾਂ ਨੂੰ, ਨਾ ਵੋਟਾਂ ਪਵਾਊਗਾ। ਉਹਨੇ ਆਪਦਾ ਡੇਰਾ, ਆਪਦਾ ਤੋਰੀ ਫੁਲਕਾ, ਆਪਦੀਆਂ ਸਮਾਧਾਂ, ਕਬਰਾਂ ਉਹਨਾਂ ਨੇ ਕਾਇਮ ਰੱਖਣੀਆਂ, ਤੁਹਾਡੇ ਨਾਲ ਕੀ ਮਤਲਬ ਲੈਣਾ ਦੇਣਾ। ਫੋਨ ਤੇ ਫਿਰ ਕੰਮ ਹੋਣਗੇ, ਫਲਾਨੇ ਬਾਬਾ ਜੀ ਨੇ ਬਾਬਾ ਜੀ ਦੇ ਮੱਥਾ ਟੇਕ ਕੇ ਆਇਆ ਸੀ, ਉਹ ਫੋਨ ਕਰ ਦਿੰਦਾ, ਹੋ ਗਿਆ। ਇਹਨਾਂ ਨੇ ਇਹ ਇਹ ਗੱਦੀਆਂ ਇਸ ਪਰਿਵਾਰ ਨੇ ਲਵਾਈਆਂ ਹੋਈਆਂ। ਸਾਡੇ ਕੋਲੇ ਆ ਗਿਆ ਇੱਕ ਬਿਜਲੀ ਦਾ ਕੇਸ, ਉਹਦਾ ਜਿੱਤ ਕੇ ਦਿੱਤਾ। ਉਹ ਸਾਡੇ ਵਕੀਲ ਸਾਹਿਬਾਨ ਨੂੰ ਫੀਸ ਵੀ ਘੱਟ ਦੇ ਕੇ ਗਿਆ। ਜਦੋਂ ਜਿੱਤ ਗਿਆ ਉਹ ਬਰੀ ਹੋ ਗਿਆ। ਕਹਿੰਦਾ ਜੀ ਜਗੇ ਆ ਬਾਬਾ ਇੱਕ, ਤੇ ਮੈਂ ਉਹਨੂੰ ਲੋਈ ਦੇ ਕੇ ਆਉਣਾ ਤੇ ਨਾ ਦਸ ਹਜ਼ਾਰ ਰੁਪਈਆ ਦੇ ਕੇ ਆਉਣਾ। ਅਸੀਂ ਪੁੱਛਿਆ ਕਾਹਦੇ ਵਾਸਤੇ? ਵਕੀਲ ਸਾਹਿਬਾਨ ਵੀ ਸਾਡੇ ਕਹਿੰਦੇ ਵੀ ਕਾਹਦੇ ਵਾਸਤੇ? ਕਹਿੰਦਾ ਉਹਨੇ ਮੈਨੂੰ ਕਿਹਾ ਸੀ ਵੀ ਤੂੰ ਬਰੀ ਹੋ ਜਾਏਗਾ। ਦੇਖੋ, ਉਹਨੂੰ ਲੋਈ ਦੇ ਆਇਆ ਹਜ਼ਾਰ ਰੁਪਈਏ ਦੀ, ਦਸ ਹਜ਼ਾਰ ਰੁਪਈਆ ਦੇ ਆਇਆ, ਸਿਗਰਟਾਂ ਸੁਗਟਾਂ ਵੀ ਦੇ, ਉਹ ਸਿਗਰਟਾਂ ਪੀਂਦਾ ਪਤਾ ਕਰਿਆ ਮੈਂ। ਤੇ ਜਿਹੜੇ ਨੇ ਪੜ੍ਹਿਆ, ਰਾਤ ਨੂੰ ਸਟੱਡੀ ਕਰੀ, ਜਿੱਤਿਆ, ਉਹਦੇ ਨਾਲ ਫੀਸ ਪਿੱਛੇ ਲੜ ਪਿਆ। ਸੋ ਇਹ ਬਾਬੇ ਨਾ ਜਿਨ੍ਹਾਂ ਨੇ ਤੁਹਾਨੂੰ ਕੰਗਾਲ ਕੀਤਾ ਹੋਇਆ, ਕੋਈ ਪੱਲੇ ਧੇਲੇ ਕਿਸੇ ਦੇ ਕੁਛ ਨਹੀਂ, ਨਵਾਂ ਕੁਛ ਲੈ ਕੇ ਆਉਂਦਾ।
ਇਹ ਸਾਡੇ ਬੰਦਿਆਂ ਨੇ ਸਥਾਪਿਤ ਕਰਾਏ ਨਾ, ਮਾੜੇ ਲੀਡਰਾਂ ਨੇ, ਮਾੜੀ ਸ਼੍ਰੋਮਣੀ ਕਮੇਟੀ ਦੀ ਕਾਰਗੁਜ਼ਾਰੀ ਨੇ। ਕਦੇ ਪਹਿਲਾਂ ਅੰਮ੍ਰਿਤਧਾਰੀ ਸਿੱਖ ਸੀ ਜਿਹੜਾ, ਉਹ ਆਪਦੇ ਪਿੱਛੇ ਸਰਨੇਮ ਕੀ ਲਾਉਂਦਾ ਸੀਗਾ? ਫਲਾਨਾ ਸਿੰਘ, ਭਾਈ ਫਲਾਨਾ ਸਿੰਘ, ਬਾਬਾ ਫਲਾਨਾ। ਇਹਦੇ ਦੋ ਅਰਥ ਨੇ। ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਬਰ ਮੰਗਾ ਸੋਈ ਦਿੱਤਾ। ਬਾਬਾ ਨਾਨਕ, ਬਾਬਾ ਬੁੱਢਾ ਜੀ, ਇਹ ਸ਼ਬਦ ਵਰਤੇ ਜਾਂਦੇ ਸੀ ਕਿਉਂਕਿ ਸਤਿਕਾਰਯੋਗ ਸ਼ਬਦ ਸੀ। ਤੇ ਭਾਈ ਸ਼ਬਦ, ਬਾਬਾ ਸ਼ਬਦ ਜਿਉਂਦੇ ਬੰਦੇ ਦਾ ਸਤਿਕਾਰਯੋਗ ਸ਼ਬਦ ਸੀ, ਤੇ ਭਾਈ ਸ਼ਬਦ ਹੈ ਜਿਹੜਾ ਸ਼ਹੀਦਾਂ ਦਾ ਸ਼ਬਦ ਹੈ। ਭਾਈ ਮਣੀ ਸਿੰਘ ਜੋ ਹੋਏ ਨੇ ਸਾਡੇ, ਜਾਂ ਜਿੰਨੇ ਸ਼ਬਦ ਭਾਈ ਤੇ ਲੱਗੇ ਨੇ, ਉਹਨਾਂ ਨੂੰ ਭਾਈ ਕਹਿ ਕੇ ਪੁਕਾਰਿਆ ਜਾਂਦਾ ਸੀ। ਤੇ ਅੱਜ ਦੇ ਜਿਹੜੇ ਸਾਡੇ ਬਾਬੇ ਆ ਢੋਲਕੀ ਕੁੱਟ, ਇਹ ਕੀ ਲਿਖੀ ਬੈਠੇ ਆ? ਮਹੰਤ, ਸੰਤ, ਬ੍ਰਹਮ ਗਿਆਨੀ। ਸੰਤ ਸ਼ਬਦ ਇੱਕ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜੇ ਕਿਸੇ ਨੇ ਸੰਤ ਵਰਤਿਆ ਤਾਂ ਦੱਸੋ ਗੁਰਬਾਣੀ ਦੇ ਵਿੱਚ। ਚੌਦਾਂ ਸੌ ਤੀਹ ਪੰਨੇ ਨਾ, ਤੀਹ ਭਗਤਾਂ ਭੱਟਾਂ ਦੀ ਬਾਣੀ ਦਰਜ ਹੈ ਤੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ। ਦਿਖਾਓ ਕਿਤੇ ਸੰਤ ਲਿਖਿਆ, ਫਲਾਨਾ ਸੰਤ। ਭਾਈ ਸ਼ਬਦ, ਬ੍ਰਹਮ ਗਿਆਨੀ ਦੱਸ ਦਿਓ ਕਿਹਨੂੰ ਕਿਹਾ। ਗੁਰੂ ਗੁਰੂ ਨੇ ਤਾਂ ਖੁਦ ਸਾਡੇ ਗੁਰੂ ਸਾਹਿਬਾਂ ਨੇ ਅਕਾਲ ਪੁਰਖ ਦੀ ਉਸਤਤ ਕੀਤੀ ਹੈ। ਇਹ ਲਿਖਾਉਂਦੇ ਨਾ। ਦੋ ਸ਼ਬਦ ਸੀ ਸਿੱਖੀ ਦੇ ਬਹੁਤ ਮਹੱਤਮ, ਗੁਰੂ ਗੋਬਿੰਦ ਸਿੰਘ ਤੱਕ ਪ੍ਰਚਲਿਤ ਰਹੇ ਆ ਤੇ ਗਿਆਰ੍ਹਵੀਂ ਜੋਤ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਹੁਣ ਤੱਕ ਰਹੇ ਨੇ ਤੇ ਜਾ ਕੇ ਬਿਆਸੀ ਤਿਰਾਸੀ ਚ ਖਤਮ ਹੋਏ ਨੇ। ਬਾਬਾ ਜੀ, ਆਪਾਂ ਲੰਗਰ 'ਚ ਬੈਠਦੇ ਹਾਂ, ਬਾਬਾ ਜੀ ਫੁਲਕਾ ਦਿਓ, ਸਤਿਕਾਰਯੋਗ ਸ਼ਬਦ, ਜਿਉਂਦੀ ਜਾਗਦੀ ਮਿਸਾਲ ਹੈ। ਬਾਬਾ ਜੀ ਆਹ ਕਰਿਓ, ਬਾਬਾ ਜੀ ਸਾਈਡ ਦਿਓ। ਤੇ ਭਾਈ ਸ਼ਬਦ ਸਤਿਕਾਰਯੋਗ, ਅਤੀ ਸਤਿਕਾਰਯੋਗ, ਜਿਨ੍ਹਾਂ ਨੇ ਸਿੱਖ ਧਰਮ ਦੀ ਖਾਤਰ ਕੁਛ ਕੁਰਬਾਨ ਕੀਤਾ। ਤੇ ਬ੍ਰਹਮ ਗਿਆਨੀ ਇਹ ਮੂਹਰੇ ਲਿਖਦੇ ਆ, ਬ੍ਰਹਮ ਗਿਆਨੀ, ਸੰਤ, ਮਹੰਤ ਮੂਹਰੇ ਲਿਖਦੇ ਨੇ। ਫਲਾਨਾ ਸਿਉ, ਹੁਣ ਤਾਂ ਉਹ ਕਾਰ ਸੇਵਾ ਵਾਲੇ, ਟਿੱਕਰੀ ਵਾਲੇ, ਫਲਾਨੇ ਵਾਲੇ, ਢਮਕਾਣੇ ਵਾਲੇ। ਇਹ ਕੀ ਹੈ? ਇਹ ਇੱਕ ਜੁਗਾੜ ਹੈ, ਤੋਰੀ ਫੁਲਕਾ, ਉਹਦੀ ਬੈਕ ਤੇ ਕੁਛ ਹੋਰ ਹੈ।
ਸੋ ਇਸ ਕਰਕੇ ਜਿਹੜੀ ਹੈ ਆਪਾਂ ਦੂਜੇ ਪਾਸੇ ਲੈ ਕੇ ਥੋੜਾ ਜਿਹਾ ਲੰਬਾ, ਸਾਡੀ ਸਿੱਖੀ ਨੂੰ ਵੰਡਣ ਵਾਲੇ ਅਕਾਲੀ ਦਲ ਦੇ ਜਥੇਦਾਰ ਨੇ, ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਆ, ਉਹਦੇ ਉਹਦੇ ਸਿੰਘ ਸਾਹਿਬਾਨ ਜ਼ਿੰਮੇਵਾਰ ਨੇ, ਉਹਦੇ ਮੈਂਬਰ ਜ਼ਿੰਮੇਵਾਰ ਨੇ। ਕਿੰਨੀਆਂ ਟਕਸਾਲਾਂ ਬਣ ਗਈਆਂ, ਕਿੰਨੀਆਂ ਸੰਸਥਾਵਾਂ ਬਣ ਗਈਆਂ, ਹਰ ਡੇਰੇ, ਹਰ ਜਿੱਥੇ ਗੁਰਬਾਣੀ ਦਾ ਪ੍ਰਕਾਸ਼ ਹੈ, ਕੁਟੀਆ 'ਚ ਵੱਖ-ਵੱਖ ਧੜੇ ਬਣਾਏ ਹੋਏ ਸਾਡੇ ਨਿਹੰਗ ਸਿੰਘਾਂ ਨੇ, ਤੇ ਉੱਥੇ ਵੱਖ-ਵੱਖ ਤਰ੍ਹਾਂ ਦੀਆਂ ਮਰਜ਼ਾਦਾ ਅੰਮ੍ਰਿਤ ਦੀ ਛਕਾਉਣ ਦੀ, ਗਾਤਰੇ ਵੱਖਰੇ ਨੇ, ਕਿਰਪਾਨਾਂ ਦੇ ਸਾਈਜ਼ ਵੱਖਰੇ ਨੇ, ਦਸਤਾਰਾਂ ਜੋ ਦਮਾਲੇ ਆ ਉਹਦਾ ਸਟਾਈਲ ਵੱਖਰਾ ਹੈ, ਇਹ ਦਮਦਮੀ ਟਕਸਾਲ ਦਾ ਜੀ, ਇਹ ਫਲਾਣਾ ਜੀ। ਅੰਮ੍ਰਿਤ ਇੱਕ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਕਹਿ ਕੇ ਗਏ ਆ, ਅਸੀਂ ਉਹ ਤੋਂ ਕੋਹਾਂ ਦੂਰ ਹੈ। ਪਰ ਇਹ ਜਥੇਦਾਰ ਆ ਜਿਹੜੇ ਆਪ ਮੰਨਦੇ ਨਹੀਂ। ਨੱਬੇ ਪਰਸੈਂਟ ਇੱਕ ਮੇਰੇ ਕੋਲੇ ਆਇਆ ਇੱਥੇ ਤਲਵੰਡੀ ਤੋਂ, ਬੜਾ ਸੋਹਣਾ ਲੱਗਿਆ ਯਾਰ, ਠੀਕ ਆ, ਉਹ ਜ਼ਿੰਮੇਵਾਰੀ ਵੀ ਅਹਿਮ ਸੀ। ਜੇ ਹੁਣ ਆਪਾਂ ਉਹਦਾ ਨਾਂ ਲੈਂਦੇ ਹਾਂ ਤਾਂ ਸਾਡੇ ਉਹ 'ਚ ਗੁਰੂ ਦੀ ਬਦਨਾਮੀ ਆ, ਉਹਦੀ ਨਹੀਂ। ਪਾਣੀ ਪਿਆ, ਤਿੰਨ ਕਾਰਡ ਭੁੱਕੀ ਦੇ ਮਾਰੇ, ਕਹਿੰਦਾ ਮੈਂ ਪ੍ਰਧਾਨ ਹਾਂ। ਦੱਸੋ ਕੀਜੇ ਚ ਪਾਈ ਫਿਰੇ ਲਿਫਾਫੇ ਚ ਪਾ ਕੇ। ਅਸੀਂ ਹੁਣ ਯਾਰ ਕੀ ਸਿੱਖਾਂਗੇ ਇਹਨਾਂ ਤੋਂ? ਕਿਉਂਕਿ ਇਹ ਪਿਰਤਾਂ ਜਿਹੜੀਆਂ ਪਾਈਆਂ ਇਹ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਪਰਿਵਾਰ ਨੇ ਪਾਈਆਂ, ਠੋਕ ਕੇ ਕੋਈ ਕਹਿੰਦਾ ਨਹੀਂ। ਜਿੰਨੀਆਂ ਕਾਨਫਰੰਸਾਂ ਇਹਨਾਂ ਦੀਆਂ ਹੋਈਆਂ ਗੁਰਦੁਆਰਿਆਂ 'ਚ ਹੋਈਆਂ, ਜਿੰਨਾ ਲੰਗਰ ਗਿਆ ਗੁਰਦੁਆਰਿਆਂ 'ਚ ਹੋਇਆ, ਜਿੰਨਾ ਕੋਈ ਮੀਟਿੰਗ ਕਰਨੀ ਹੈ ਗੁਰਦੁਆਰੇ ਦੇ ਵਿੱਚ ਹੋਈ ਹੈ। ਇਹਨਾਂ ਨੇ ਇਸ ਗੁਰਦੁਆਰਾ ਸਾਹਿਬਾਨਾਂ ਨੂੰ, ਕਮੇਟੀਆਂ ਨੂੰ, ਸੰਸਥਾਵਾਂ ਨੂੰ ਇੱਕ ਆਪਦਾ ਕਸਾਈ ਖਾਨਾ ਬਣਾ ਕੇ ਰੱਖ ਲਿਆ, ਉਹਨਾਂ ਨੂੰ ਪਿੱਛੇ ਕਰਤਾ ਚਾਲੀ ਸਾਲ। ਜੇ ਚਾਲੀ ਸਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਪਿੱਛੇ ਕਰਤਾ, ਕੁਦਰਤ ਨੇ ਸੋਨੂੰ ਸੌ ਸਾਲ ਪਿੱਛੇ ਕਰਤਾ। ਜਿਹੜੇ ਟੈਲੀਫੋਨਾਂ ਤੇ ਟਾਈਮ ਲੈਂਦੇ ਹੁੰਦੇ ਸੀ ਬੀਏਆਂ ਤੋਂ, ਅਸੀਂ ਬਾਦਲ ਸਾਹਿਬ ਨੂੰ ਮਿਲਣਾ ਹੈ, ਬੀਬੀ ਬਾਦਲ ਨੂੰ ਮਿਲਣਾ, ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣਾ ਹੈ, ਗੁਰਦਾਸ ਬਾਦਲ ਜੀ ਨੂੰ ਮਿਲਣਾ ਹੈ। ਪਿਛਲਾ ਇਤਿਹਾਸ ਕੱਢ ਲਓ, ਜੋ ਬਜ਼ੁਰਗ ਆ ਉਹ ਦੱਸ ਦੇਣਗੇ, ਜਿਹੜੇ ਸੱਥਾਂ 'ਚ ਬੈਠੇ ਅੱਜ ਵੀ। ਟਾਈਮ ਲੈਣਾ ਪੈਂਦਾ ਸੀ ਫਲਾਨੇ ਸਰਕਲ ਪ੍ਰਧਾਨ ਦੇ ਰਾਹੀਂ, ਇੰਨੀ ਚੜ੍ਹਾਈ ਸੀ। ਕਾਹਦਾ ਕਰਕੇ? ਅਕਾਲੀ ਦਲ ਕਰਕੇ। ਜਦੋਂ ਸੰਗਤ ਨੂੰ ਗਲਤ ਸਾਜ਼ਬਾਜ਼ ਦਿਖਾਇਆ ਤਾਂ ਜ਼ੀਰੋ ਹੋ ਗਏ। ਤੇ ਅੱਜ ਅੱਜ ਉਲਟ ਇਹ ਜਥੇਦਾਰ ਲੋਕਾਂ ਤੋਂ ਟਾਈਮ ਮੰਗਦਾ, ਤੈਨੂੰ ਮਿਲਣਾ ਸੀ ਯਾਰ, ਕਿੱਥੇ ਹੈ? ਆਹ ਹਾਲਤ ਹੋਈ ਪਈ ਇਹਨਾਂ ਦੀ। ਸੋ ਨਾਲ ਕੁਝ ਨਹੀਂ ਜਾਣਾ।
ਪੰਜਾਹ ਸਾਲ ਤੋਂ ਬਾਅਦ ਬੰਦੇ ਨੂੰ ਅਨੁਭਵ ਹੋ ਜਾਂਦਾ, ਜਿਵੇਂ ਹੁਣ ਉਹ ਬਾਰ-ਬਾਰ ਇੰਟਰਵਿਊਆਂ 'ਚ ਚਰਨਜੀਤ ਚੰਨੀ ਕਹੀ ਜਾਂਦਾ, ਸੌਰੀ ਚਰਨਜੀਤ ਬਰਾੜ, ਬਵੰਜਾ ਸਾਲ ਉਮਰ ਹੋ ਗਈ, ਪੰਜ ਸੱਤ ਸਾਲ ਹੋਰ ਹੈ, ਕਾਹਦੇ ਵਾਸਤੇ ਝੂਠ ਬੋਲੀਏ ਵੀ ਜਿਹੜਾ ਦਸ ਪੰਦਰਾਂ ਸਾਲ ਬਾਦਲ ਦਾ ਸੈਕਟਰੀ ਬਣ ਕੇ ਝੂਠ ਤੂਫਾਨ ਗਲਤ ਕੰਮ ਕਰਿਆ ਲੀਡਰਾਂ ਤੋਂ ਆਪਣੇ ਤੋਂ ਅਫਸਰਾਂ ਤੋਂ ਕਰਾਏ, ਉਹ ਦੱਸ। ਇੱਕ ਕੀਤੇ ਹੋਏ ਕੰਮ ਦੀ ਸੀਸ ਆ ਜਿਹੜੀ ਬਾਰਾਂ ਕੁਲਾਂ ਤਾਰ ਦਿੰਦੀ ਆ, ਉਹ ਬ੍ਰਹਮ ਗਿਆਨੀ ਘਰ ਬਣ ਜਾਂਦਾ, ਤੇ ਇੱਕ ਦਰਸੀਸ ਆ ਜਿਹੜੀ ਕੁਲ ਨੂੰ ਉਜਾੜ ਦਿੰਦੀ ਹੈ। ਸੋ ਵੀਰੋ, ਜਿਹੜਾ ਸਾਡਾ ਕਲਚਰ ਹੈ, ਸਾਡੀ ਸਿੱਖੀ ਹੈ, ਸਾਡਾ ਮੁਹਾਂਦਰਾ ਹੈ, ਜੋ ਜਿਸ ਪੰਜਾਬ ਦੇ ਅਸੀਂ ਵਾਸੀ ਹੈ, ਪੰਜਾਬ ਪੰਜਾਬੀ ਮਾਂ ਬੋਲੀ ਦੇ ਬੇਟੇ ਹੈ, ਇਹਨਾਂ ਚੀਜ਼ਾਂ ਨੂੰ ਬਚਾਈਏ। ਇਸ ਚੀਜ਼ ਤੇ ਹੰਭਲਾ ਮਾਰ ਲਈਏ, ਸਾਡੇ ਕੋਲੇ ਸਾਡਾ ਵਿਰਸਾ ਹੀ ਰਹਿ ਜੇ, ਉਹੀ ਬਹੁਤ ਹੈ। ਕਿਉਂਕਿ ਇਹ ਅਟਲ ਸੱਚਾਈ ਹੈ ਵੀ ਜੋ ਸਾਡੇ ਤੋਂ ਅਸੀਂ ਲੀਡਰਾਂ, ਸਾਡੇ ਤੋਂ ਨਹੀਂ, ਜੋ ਅਸੀਂ ਲੀਡਰਾਂ ਤੋਂ ਸਿੱਖਾਂਗੇ, ਜੋ ਗੁਰਦੁਆਰਾ ਸਾਹਿਬ ਜਾਂਦੇ ਹਾਂ ਉੱਥੇ ਸਿੱਖਾਂਗੇ, ਤਾਂ ਉਹੀ ਸਾਨੂੰ ਅੱਗੇ ਅਸੀਂ ਕਰਦੇ ਹਾਂ ਸਿੱਖ ਕੇ। ਪਹਿਲਾਂ ਜਦੋਂ ਹਲ ਵਾਹੁੰਦੇ ਸੀ, ਬੀਜ ਬੀਜਦੇ ਸੀ, ਕੋਈ ਸਿੰਗਲ ਹਲ ਨਾ ਵਾਹੁੰਦਾ ਸੀ, ਕੋਈ ਤਿੰਨ ਪੂਰੇ ਨਾਲ ਬੀਜਦਾ ਸੀ, ਤਾਂ ਉਦੋਂ ਯਾਦ ਕਰ ਲਿਓ, ਬਜ਼ੁਰਗਾਂ ਨੂੰ ਪੁੱਛ ਲਿਓ, ਤਾਂ ਉਹ ਕਹਿੰਦੇ ਹੁੰਦੇ ਸੀ, ਇਹ ਸੱਚੇ ਪਾਤਸ਼ਾਹ ਤੇਰੀ ਕਿਰਪਾ ਨਾਲ ਅਸੀਂ ਇਹ ਫਸਲ ਬੀਜ ਰਹੇ ਹਾਂ, ਹਾਲੀ ਦਾ, ਇਹ ਪਾਲੀ ਦਾ, ਇਹ ਚਿੜੀ ਦਾ, ਇਹ ਜਨੌਰ ਦਾ, ਇਹ ਫਲਾਨੇ ਦਾ, ਢਮਕਾਨੇ ਦਾ, ਬਾਰਾਂ ਹਿੱਸੇ ਗਿਣ ਦਿੰਦੇ ਸੀ ਤੇ ਰੱਬ ਦਾ ਨਾਂ ਲੈਂਦੇ ਸੀ। ਤੇ ਹੁਣ ਹੁਣ ਟਰੈਕਟਰ ਅਗਲਾ ਬੈਕ ਲਾਉਂਦਾ ਤੇ ਗੀਤ ਚੱਲਦਾ ਹੁੰਦਾ, ਲੁੱਟੇ ਗਏ ਪੱਟੇ ਗਏ ਤਬਾਹ ਹੋ ਗਏ, ਫਿਰ ਅਗਲਾ ਕਹਿੰਦਾ ਗਮਾਰੇ ਨੂੰ ਫਲ ਨਹੀਂ ਲੱਗਿਆ। ਜੋ ਤੁਹਾਡਾ ਗੀਤ ਹੀ ਤੁਹਾਡਾ ਤੁਹਾਡੀ ਸੋਚ ਹੀ ਉਲਟ ਹੈ। ਤੇ ਉਸ ਤੋਂ ਬਾਅਦ ਹੁਣ ਹੁਣ ਰੇਹ ਲਿਆਉਣੇ ਆ, ਸਪਰੇਅ ਲਿਆਉਣੇ ਆ, ਹੋਰ ਲਿਆਉਣੇ ਆ, ਇਹ ਲੀਡਰਾਂ ਦੀਆਂ ਫੈਕਟਰੀਆਂ। ਹੁਣ ਅਸੀਂ ਇਹ ਕਹਿ ਕੇ ਬੀਜਦੇ ਆ ਕਿ ਦਸ ਪਰਸੈਂਟ ਬਾਦਲ ਕਾ, ਪੰਦਰਾਂ ਪਰਸੈਂਟ ਕੈਪਟਨ ਕਾ, ਚਾਰ ਪਰਸੈਂਟ ਪੰਜ ਪਰਸੈਂਟ ਚਰਨਜੀਤ ਬਰਾੜ ਦਾ ਤੇ ਵੀਹ ਪਰਸੈਂਟ ਅਫਸਰਸ਼ਾਹੀ ਦਾ ਤੇ ਦਸ ਪਰਸੈਂਟ ਸ਼੍ਰੋਮਣੀ ਕਮੇਟੀ ਦਾ, ਗੁਰਦੁਆਰਾ ਸਾਹਿਬ ਦਾ, ਉਹ ਵੀ ਬਦਲ ਕੇ ਘਰੇ ਜਾਣਾ ਤੇ ਬਾਕੀ ਭਾਈ ਕਾਰਜਾਂ ਤੇ ਲਾ ਲਾਂਗੇ। ਹੁਣ ਅਸੀਂ ਇਹ ਕੱਢ ਕੇ ਦਿੰਨੇ ਆ, ਕਿਉਂਕਿ ਦੇਣਾ ਪਊਗਾ ਤੁਹਾਨੂੰ। ਰੇਹ ਸਪਰੇਅ 'ਚ ਹਿੱਸਾ ਹੈ, ਜੇ ਤੁਸੀਂ ਪੁੰਨਦਾਨ ਕਰਨ ਜਾਂਦੇ ਉੱਥੇ ਹਿੱਸਾ ਬਾਦਲ ਕਾ, ਕਿੱਥੇ ਕਿੱਥੇ ਨਹੀਂ। ਜੇ ਖੇਤ ਵਿੱਚੋਂ ਕੀੜੀਆਂ ਤੇ ਕੀੜੇ ਦਾਣੇ ਲੈ ਕੇ ਜਿਹੜਾ ਭੌਣ ਹੈ ਜੀ, ਉਹਦੇ 'ਚ ਵੀ ਹਿੱਸਾ ਹੈ। ਉੱਥੇ ਗਿਣਤੀ ਕੀਤੀ ਜਾਂਦੀ ਹੈ ਵੀ ਇੰਨੇ ਕੀੜੇ ਆ, ਇੰਨੇ ਦਾਣੇ ਲਿਆ, ਇਹਦਾ ਮਤਲਬ ਇੱਥੇ ਝਾੜ ਵੱਧ ਨਿਕਲਿਆ।
ਹਰ ਚੀਜ਼ ਤੇ ਬਾਦਲ ਕਹਿੰਦਾ ਕਬਜ਼ਾ ਕੀਤਾ ਹੋਇਆ। ਸੋ ਵੀਰੋ, ਵੀਡੀਓ ਲੰਮੀ ਲੈ ਕੇ ਬੇਨਤੀ ਮੇਰੀ ਹੱਥ ਪੈਰ ਜੋੜ ਕੇ ਇਹ ਹੈ, ਖਾਸ ਕਰਕੇ ਨੌਜਵਾਨਾਂ ਨੂੰ ਵੀ ਨਸ਼ਿਆਂ ਤੋਂ ਬਚੋ ਤੇ ਇਹਨਾਂ ਪੋਲੀਟੀਕਲ ਲੀਡਰਾਂ ਤੋਂ ਦੂਰ ਰਹੋ, ਚਾਹੇ ਕਿਸੇ ਪਾਰਟੀ ਦਾ। ਆਪਣੀ ਪੰਜਾਬੀ ਮਾਂ ਬੋਲੀ, ਪੰਜਾਬੀ ਵਿਰਸਾ, ਇਹਨੂੰ ਇਹਦੀ ਸੰਭਾਲ ਕਰੋ, ਗੁਟਕੇ ਲਓ, ਘਰੇ ਪੜ੍ਹੋ, ਸੰਥਿਆ ਲੈ ਕੇ ਸੈਂਚੀਆਂ ਲਿਆਓ, ਤਾਂ ਜਦੋਂ ਸਮਾਂ ਹੁੰਦਾ ਗੁਰਬਾਣੀ ਦਾ ਆਪ ਅਭਿਆਸ ਕਰੋ, ਕਿਸੇ ਦੇ ਮਗਰ ਨਾ ਲੱਗੋ। ਕੋਈ ਜੁਗਤੀ ਨਹੀਂ ਦੱਸਦਾ, ਕੋਈ ਜੀਭ ਥੱਲੇ ਪੜ੍ਹੋ, ਕੋਈ ਕਹਿੰਦਾ ਤਾਹਾਂ ਲਾਓ, ਕੋਈ ਅੱਖਾਂ ਮੀਚੋ, ਕੁਛ ਕਰੋ, ਇਹ ਸਭ ਡਰਾਮੇਬਾਜ਼ ਹੈ, ਤੁਹਾਨੂੰ ਮੈਂਟਲ ਕਰ ਦੇਣਗੇ। ਤੇ ਗੁਰਬਾਣੀ ਹੈ ਜਿਹੜੀ, ਬਸ ਆਪਦੀ ਇਕਾਗਰਤਾ ਨਾਲ ਆਪਦੇ ਘਰੇ ਪੜ੍ਹ ਲਓ, ਸੰਥਿਆ ਜ਼ਰੂਰ ਲਓ ਲਗ ਮਾਤਰ ਦੀ। ਜੇ ਅਸੀਂ ਇਸ ਤੋਂ ਵੀ ਪਾਸੇ ਹਟ ਗਏ ਤਾਂ ਆਉਣ ਵਾਲਾ ਸਮਾਂ ਇਹ ਭਿਆਨਕ ਆਉਣਾ ਹੈ ਕਿ ਸਾਡੇ ਜਿਹੜਾ ਇਤਿਹਾਸ ਹੈ ਉਹਨੂੰ ਇਹ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹਨਾਂ ਲੋਕਾਂ ਦਾ ਖੁਦ ਇਤਿਹਾਸ ਹੀ ਨਹੀਂ। ਪ੍ਰਕਾਸ਼ ਬਾਦਲ ਦੀ ਕੁਰਬਾਨੀ, ਉਹਦੇ ਮਾਂ ਪਿਓ ਦੀ ਕੁਰਬਾਨੀ, ਕੋਈ ਗਾਹਾਂ ਚਾਚੇ ਭਤੀਜੇ ਦੀ ਕੁਰਬਾਨੀ ਸਿੱਖੀ ਪ੍ਰਤੀ ਕਿਤੇ ਵੀ ਗਏ ਹੋਣਗੇ, ਕੋਈ ਮੋਤੀ ਮਹਿਰਾ ਉਹਨਾਂ ਨੇ ਦੁੱਧ ਪਿਆਇਆ, ਕੋਈ ਜੱਸਾ ਸਿੰਘ ਰਾਮਗੜ੍ਹੀਆ ਉਹਨਾਂ ਨੇ ਗੁਰੂ ਸਾਹਿਬ ਦੀ ਮਦਦ ਕੀਤੀ ਹੈ, ਧੰਨਾ ਜੱਟ ਆ ਉਹਨੇ ਗੁਰਬਾਣੀ ਲਿਖੀ ਹੈ। ਤਾਂ ਇਸ ਕਰਕੇ ਹਰ ਚੀਜ਼ ਨੇ ਲਿਖੀ ਹੈ। ਇਹਨਾਂ ਦਾ ਕੀ ਕੁਰਬਾਨੀ ਹੈ? ਕਿਸੇ ਮਜੀਠੀਏ ਦੀ ਕੁਰਬਾਨੀ, ਬੀਬੀ ਹਰਸਿਮਰਤ ਦੀ ਕੁਰਬਾਨੀ, ਸੁਖਬੀਰ ਬਾਦਲ ਦੀ, ਮਨਪ੍ਰੀਤ ਬਾਦਲ ਦੀ, ਕਿਸੇ ਬਾਦਲ ਦੀ ਕੁਰਬਾਨੀ ਹੋਵੇ ਸਿੱਖ ਧਰਮ ਨਾਲ, ਕਿਉਂਕਿ ਇਹਨਾਂ ਨੇ ਇਹ ਮਖੌਟੇ ਚੜ੍ਹਾ ਕੇ, ਪੱਗਾਂ 'ਚ ਸਿਰ ਫਸਾ ਕੇ, ਲੋਕਾਂ ਨੂੰ ਬੁੱਧੂ ਬਣਾ ਕੇ ਪਹਿਰਾਵੇ ਸਿੱਖੀ ਦੇ ਵਿੱਚ ਰਾਜ ਕੀਤਾ, ਲੁੱਟ ਲਏ ਪੱਟ ਲਏ ਲੋਕ, ਤੇ ਹੁਣ ਚੀਕਾਂ ਮਾਰਦੇ ਨੇ ਤੇ ਸਾਨੂੰ ਵੀ ਬਰਬਾਦ ਕਰ ਗਏ। ਕਿਉਂਕਿ ਸਾਡੇ ਜਿਹੜੇ ਹੈਗੇ ਆ ਗੁਰਦੁਆਰਿਆਂ ਤੇ ਕਬਜ਼ਾ ਕਿਹਨਾਂ ਦਾ? ਇਹਨਾਂ ਮਸੰਦਾਂ ਦਾ। ਕੋਈ ਰਹਿਤ ਮਰਜ਼ਾਦਾ ਨਹੀਂ, ਕੋਈ ਕੁਛ ਨਹੀਂ, ਕੋਈ ਸਿਖਾਇਆ ਨਹੀਂ ਜਾਂਦਾ। ਪਹਿਲਾਂ ਪ੍ਰੇਮ ਭਾਵਨਾ ਨਾਲ ਹੁੰਦਾ ਸੀਗਾ, ਭਾਈ ਆ ਸਿਰ ਨੰਗਾ, ਇੱਥੋਂ ਪਟਕਾ ਲੈ ਬੰਨ੍ਹ ਕੇ ਮੱਥਾ ਟੇਕ, ਫਿਰ ਆ ਬੋਰਡ ਪੜ੍ਹ, ਫਿਰ ਸਵੇਰੇ ਸ਼ਾਮ ਬੱਚਿਆਂ ਨੂੰ ਗੁਰਬਾਣੀ ਸਿਖਾਈ ਜਾਂਦੀ ਸੀ। ਹੁਣ ਹੁਣ ਬਰਛੇ ਵਾਲਾ ਨਿਹੰਗ ਖੜ੍ਹਾ, ਓਏ ਸਿਰ ਨੰਗਾ, ਚਾਰ ਪੰਜ ਮਾਰਦਾ ਦਬ ਕੇ ਅਗਲਾ ਡਰਦਾ ਹੀ ਗੁਰਦੁਆਰੇ ਨਹੀਂ ਆਉਂਦਾ, ਅਗਲਾ ਕਹਿੰਦਾ ਕਿੱਧਰ ਫਸ ਗਏ ਯਾਰ ਆ ਕਿੱਥੇ। ਸੋ ਵੀਰੋ, ਆਪਣੀ ਵਿਰਾਸਤ ਨੂੰ ਆਪਾਂ ਕਾਇਮ ਰੱਖੀਏ।
ਤੇ ਨੌਜਵਾਨ ਜਿਹੜੇ ਸਾਡੇ ਮੁੰਡੇ ਆ, ਉਹ ਅੱਗੇ ਆਉਣਗੇ। ਬੱਚੇ, ਅੱਜ ਦੇ ਬੱਚੇ ਕੱਲ੍ਹ ਦੇ ਨੇਤਾ, ਅੱਜ ਦੇ ਬੱਚੇ ਕੱਲ੍ਹ ਦੇ ਸੂਰਬੀਰ, ਅੱਜ ਦੇ ਬੱਚੇ ਕੱਲ੍ਹ ਦੇ ਬਹਾਦਰ, ਅੱਜ ਦੇ ਬੱਚੇ ਕੱਲ੍ਹ ਦੇ ਫੌਜੀ, ਅੱਜ ਦੇ ਬੱਚੇ ਕੱਲ੍ਹ ਦੇ ਅਫਸਰ, ਇਹਨਾਂ ਬੱਚਿਆਂ ਨੇ ਬਣਨਾ। ਸੋ ਆਪਾਂ ਚੰਗੇ ਪਾਸੇ ਲਾਈਏ ਤੇ ਇਹੋ ਜਿਹੇ ਅਖੌਤੀ ਲੀਡਰਾਂ ਤੋਂ, ਕਿਸੇ ਵੀ ਪਾਰਟੀ ਦਾ ਤੋਂ ਦੂਰ ਰਹੀਏ ਜੋ ਧਰਮ ਦੇ ਨਾਂ ਤੇ ਰਾਜਨੀਤੀ ਕਰਦੀ ਹੈ। ਧਰਮ ਦੇ ਨਾਂ ਤੇ ਜੋ ਪਾਰਟੀ ਰਾਜਨੀਤੀ ਕਰਦੀ ਹੈ ਤੇ ਮੀਨ ਜੋ ਉਹ ਤੁਹਾਡੇ ਬਗਲੇ ਵਾਲੀ ਬਿਰਤੀ ਲਾ ਕੇ ਤੁਹਾਨੂੰ ਲੁੱਟ ਪੱਟ ਰਹੀ ਹੈ ਤੇ ਤੁਹਾਡੀ ਨਸਲ ਹੈ ਜਿਹੜੀ ਖਤਮ ਕਰ ਰਹੀ ਹੈ, ਨਸਲ ਕੁਸ਼ੀ ਕਰ ਰਹੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।